ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ ਵਲੌਗ ਵਿੱਚ। I hope ਤੁਸੀਂ ਸਾਰੇ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਦੀ ਵੀਡੀਓ ਵਾ ਤੇ ਇੱਥੇ ਲਗਾ ਰਹੇ ਸੀ ਆਪਾਂ ਮਹਿੰਦੀ। ਮੈਂ ਤੇ ਲਗਵਾ ਲਈ ਸੀ, ਮੇਰੀ ਦਰਾਣੀ ਨੇ ਲਗਾਈ ਨਹੀਂ ਸੀ ਤੇ ਵੱਡੀ ਭੈਣ ਦੀ ਬੇਟੀ ਨੂੰ ਮਹਿੰਦੀ ਲਗਾਉਣੀ ਆਉਂਦੀ ਸੀ ਤੇ ਉਹ ਕਹਿੰਦੀ ਵੀ ਮੈਂ ਲਗਾ ਦਾਂਗੀ ਮਾਮੀ ਨੂੰ ਮਹਿੰਦੀ, ਤੇ ਲਗਾ ਰਹੇ ਸੀ। ਤੇ ਇਹ ਦਿਨ ਆ ਗਿਆ ਵਿਆਹ ਵਾਲਾ ਤੇ ਫਾਈਨਲੀ <laughs> ਵਿਆਹ ਵਾਲਾ ਦਿਨ ਆ ਹੀ ਗਿਆ। ਮੈਂ ਤੇ ਵਲੌਗ ਹੀ ਕਾਫੀ ਟਾਈਮ ਹੋ ਗਿਆ ਪਾਇਆ ਹੀ ਨਹੀਂ, ਵੀ ਇੱਕ ਦਿਨ ਛੱਡ ਕੇ ਵੀਡੀਓ ਪਾਈ ਦੀ ਨਾ, ਫਿਰ ਲੇਟ ਹੋ ਜਾਂਦਾ। ਤੇ ਥੋੜ੍ਹੀ ਬਹੁਤਾ ਹੀ ਬਣਾਇਆ ਹੋਇਆ ਮੈਂ, ਜ਼ਿਆਦਾ ਨਹੀਂ ਮੈਂ ਕਲਿੱਪ ਰੈਡੀ ਕੀਤੀ। ਤੁਹਾਨੂੰ ਪਤਾ ਹੈ ਵਿਆਹ ਸ਼ਾਦੀ ਵਿੱਚ ਜਿਵੇਂ ਸਾਰੇ ਰਿਲੇਟਿਵ ਇਕੱਠੇ ਹੋਏ ਹੁੰਦੇ ਆ ਤੇ ਫਿਰ ਵੀਡੀਓ ਨਹੀਂ ਬਣਦੀ ਹੈ ਨਾ। ਥੋੜ੍ਹਾ ਬਹੁਤਾ ਮੈਂ ਫਿਰ ਵੀ ਬਣਾ ਲਿਆ ਸੀ ਤੇ ਜਿਹੜੇ ਜਿਹੜੇ ਬੰਦੇ ਤਿਆਰ ਸੀ ਉਹਨਾਂ ਨੂੰ ਛੱਡ ਕੇ ਦੁਬਾਰਾ ਸਾਨੂੰ ਲੈਣ ਆ ਰਹੇ ਸੀਗੇ, ਕਿਉਂਕਿ ਸਾਨੂੰ ਟਾਈਮ ਲੱਗ ਗਿਆ ਸੀਗਾ। ਸਾਡੀਆਂ ਨਾ ਵੀ ਆ ਮੇਰੀ ਵੱਡੀ ਸਿਸਟਰ ਨੇ ਤੇ ਮੇਰੇ ਜੀਆ ਜੀ, ਮੇਰੀ ਦਰਾਣੀ ਤੇ ਆਪਣੇ ਦੋਨਾਂ ਦੀ ਕੁੜੀਆਂ ਸਾਡੇ ਨਾਲ ਹੀ ਸੀਗੀਆਂ ਹੈ ਨਾ, ਤੇ ਉਹ ਨਹੀਂ ਗਈਆਂ ਸੀ। ਕਹਿੰਦੀ ਮੰਮਾ ਅਸੀਂ ਤਾਂ ਤੁਹਾਡੇ ਨਾਲ ਹੀ ਜਾਵਾਂਗੇ, ਤੇ ਅਸੀਂ ਇਹਨਾਂ ਨੂੰ ਰੋਕ ਲਿਆ ਸੀ। ਅਸੀਂ ਕਿਹਾ ਚੱਲ ਸਾਡੇ ਨਾਲ ਹੀ ਜਾਣਾ ਤੁਸੀਂ, ਤੇ ਅਸੀਂ ਉਹਨਾਂ ਦਾ ਵੇਟ ਕਰ ਰਹੇ ਸੀ। ਉਹ ਕਹਿੰਦੇ ਵੀ ਤੁਸੀਂ ਲੌਕ ਕਰ ਦਿਓ ਵੀ ਅਸੀਂ ਪਹੁੰਚ ਹੀ ਰਹੇ ਹਾਂ, ਤੁਹਾਨੂੰ ਲੈਣ ਆ ਹੀ ਰਹੇ ਹਾਂ। ਤੇ ਵੈਸੇ ਨਾ ਆਪਾਂ ਫੋਨ ਕਰਕੇ ਪੁੱਛਿਆ ਸੀ ਵੀ ਉੱਥੇ ਰਿਲੇਟਿਵ ਸਾਰੇ ਪਹੁੰਚ ਗਏ ਤੇ ਹਲੇ ਕੋਈ ਕੋਈ ਪਹੁੰਚਿਆ ਸੀ। ਮੈਨੂੰ ਲੱਗਦਾ ਆਪਾਂ ਜਲਦੀ ਹੀ ਪਹੁੰਚ ਜਾਣਾ ਵਾ। ਤੇ ਇੱਥੇ ਆਪਾਂ ਪਹੁੰਚ ਗਏ ਸੀ। ਬਹੁਤ ਵਧੀਆ ਵੀ ਸਜਾਵਟ ਵਗੈਰਾ ਬੈਂਕੁਏਟ ਹਾਲ ਦੀ ਕੀਤੀ ਹੋਈ ਸੀ। ਬੱਚੇ ਵੀ ਬਹੁਤ enjoy ਕਰ ਰਹੇ ਸੀ। ਇੱਥੇ ਦੁਪੱਟਾ ਸੈੱਟ ਕਰ ਰਹੇ ਸੀ ਇਹ ਦੋਨੋਂ ਤੇ ਹਨੀ ਵੀ ਬਹੁਤ ਖੁਸ਼ ਸੀ। ਫਤਿਹ ਸਭ ਤੋਂ ਪਹਿਲਾਂ ਪਹੁੰਚ ਗਿਆ ਸੀ ਆਪਣੀ ਨਾਨੀ ਦੇ ਨਾਲ, ਕਿਉਂਕਿ ਉਹਦੇ ਦਾਦਾ ਦਾਦੂ ਨਾ, ਦਾਦੀ ਔਰ ਦਾਦੂ ਨਾ ਪਹਿਲਾਂ ਪਹੁੰਚ ਗਏ ਸੀ।
ਇਹਨਾਂ ਨੂੰ ਵੀ ਲੱਗਦਾ ਪੋਜ਼ ਮੈਨੂੰ ਦਿਖਾਣਾ ਪੈਣਾ। ਇਹ ਸਕੂਲ ਦੇ ਰਹਿਣ ਜਾ ਰਹੇ ਨੇ।
ਉਹਨੂੰ ਵੇਖ ਲਓ ਕਿਤੇ ਤੁਰੀ ਤੁਰੀ ਜਾਂਦੀ ਆਲਮਗੀਰ ਸਾਹਿਬ ਤੇ ਨਹੀਂ ਪਹੁੰਚ ਗਈ।
ਸੋਹਣੀ ਜਿਹੀ ਖਿੱਚੀ।
ਇੱਧਰ ਤੁਹਾਡਾ ਮੁੰਡਾ ਵੇਖੋ।
ਹਾਂ, ਕਿੰਨੀ ਪਿਆਰੀ, ਹੋਰ ਖਿੱਚੋ।
ਸਟੈਚੂ ਬਣ ਗਿਆ ਜੋ।
ਮੇਰੀ ਫੋਟੋ ਖਿੱਚੀ ਵੇਖ।
ਜਾ ਪਹਿਲਾਂ ਭਾਬੀ ਨੂੰ ਲੈ ਕੇ ਆ।
ਮਾਮੂ, ਇੱਧਰ ਵੇਖੋ ਮਾਮੀ ਦਾ।
ਕਮ ਤੋਸ਼ੀ ਬੂਆ ਬੁਲਾ।
ਮੇਰਾ ਚਸ਼ਮਾ ਸੀ ਦੂਸਰਾ ਕਿੱਧਰ ਗਿਆ?
ਕਿੰਨਾ ਵਿਆਹ ਹੋ ਗਿਆ, ਅੱਗੇ ਆਓ।
ਵੇਖ ਲੈ, ਸਾਰਾ ਕੁਛ ਉਹਨੇ ਹੀ ਖਵਾਇਆ ਹੀ ਤੈਨੂੰ। ਅੱਗੇ ਰੋਟੀ ਨਹੀਂ ਮਿਲਣੀ, ਹਿਸਾਬ ਲਾ ਲਈ।
ਫਿਰ ਸਾਨੂੰ ਨਾ ਕਹੀਂ।
ਇੱਧਰ ਹੋ ਜਾਓ ਹੁਣ ਅਸੀਂ ਇੱਥੇ।
ਉਧਰ ਦੀ ਆ ਜਾਓ, ਉਧਰ ਦੀ ਆ ਜਾਓ। ਕੌਣ ਆਏ ਹਾਏ।
ਨਹੀਂ, ਮੰਮੀ ਕਹਿੰਦੀ ਇੰਨਾ ਨਾ ਖਵਾ ਦੇ ਬਜਾਏ ਨਾ ਦਿਓ। ਕਹਿੰਦੀ ਇੱਕੋ।
ਲਿਪਸ ਕਲੋਜ਼ ਰੱਖਣੇ। ਹਾਂਜੀ ਭਾਈ, ਇੱਧਰ ਦੇਖੋ ਸਾਹਮਣੇ ਕੈਮਰੇ 'ਚ।
ਹਾਂਜੀ, ਇੱਧਰ ਦੇਖਿਓ।
ਰਿਬਨ ਕਟਾਈ ਦੀ ਰਸਮ ਵੀ ਹੋ ਗਈ ਸੀ ਤੇ ਲਾਵਾਂ ਵੀ ਹੋ ਗਈਆਂ ਸੀ। ਸਭ ਤੋਂ ਪਹਿਲਾਂ ਜਦੋਂ ਬਰਾਤ ਆਈ ਤੇ ਲਾਵਾਂ ਹੀ ਕਰਵਾਈਆਂ ਸੀ ਤੇ ਇਹ ਸਿਸਟਮ ਮੈਨੂੰ ਵਧੀਆ ਲੱਗਿਆ ਵੀ ਸਭ ਤੋਂ ਪਹਿਲਾਂ ਲਾਵਾਂ ਵੀ ਹੋ ਜਾਣੀਆਂ ਚਾਹੀਦੀਆਂ ਟਾਈਮ ਨਾਲ, ਹੈ ਨਾ। ਕਿਸੇ ਨੇ ਦੂਰ ਵੀ ਜਾਣਾ ਹੁੰਦਾ ਬਰਾਤ ਲੈ ਕੇ ਆਪਣੀ, ਤੇ ਵੀ ਜਲਦੀ ਟਾਈਮ ਨਾਲ ਹੋ ਜਾਂਦਾ ਸਾਰਾ ਕੰਮ। ਤੇ ਇੱਥੇ ਅਸੀਂ ਸਾਰੇ ਆਪਣੇ ਸਨੈਕਸ ਵਗੈਰਾ ਜੋ ਵੀ ਖਾਣਾ ਪੀਣਾ ਸੀ ਖਾ ਕੇ ਆਰਾਮ ਨਾਲ ਅਸੀਂ ਬੈਠੇ ਹੋਏ ਸੀ ਤੇ ਵੀ ਸੌਂਗ ਵਗੈਰਾ ਲੱਗੇ ਸੀ, ਉਹ ਤੇ ਵੋਲੀਅਮ ਮੈਂ ਡਾਊਨ ਹੀ ਕੀਤੀ ਹੋਈ ਸੀ ਕਿਉਂਕਿ ਉੱਦਾਂ ਵੀ ਆਪਾਂ ਵੀਡੀਓ ਨਹੀਂ ਪਾ ਸਕਦੇ, ਹੈ ਨਾ। ਜੇ ਉੱਦਾਂ ਪਾਉਂਦੇ ਤਾਂ ਇੰਨਾ ਵਧੀਆ ਲੱਗ ਰਿਹਾ ਸੀ ਨਾ, ਬਹੁਤ ਜ਼ਿਆਦਾ ਵਧੀਆ ਲੱਗਿਆ ਸੀ। ਤੇ ਹਨੀ ਦੀ ਮਾਸੀ ਦੀ ਕੁੜੀ ਤੇ ਹਨੀ ਦੋਨੇ ਫੋਟੋਆਂ ਖਿਚਾ ਰਹੀਆਂ ਸੀ ਤੇ ਇੱਕ ਕਲਿੱਪ ਇਹਦੇ ਵਿੱਚ ਵੀ ਆ ਗਈ ਤੇ ਫਿਰ ਮੈਂ ਡਿਲੀਟ ਨਹੀਂ ਕੀਤੀ, ਮੈਂ ਕਿਹਾ ਚੱਲ ਵਿੱਚ ਹੀ ਲਗਾ ਦਿੰਦੇ ਹਾਂ। ਤੇ ਇੱਥੇ ਨਾ ਕਾਫੀ ਸ਼ਾਮ ਹੋ ਗਈ ਸੀ ਤੇ ਕਾਫੀ ਸਾਰੇ ਰਿਲੇਟਿਵ ਚਲੇ ਵੀ ਗਏ ਸੀ। ਹੁਣ ਮੇਨ ਮੇਨ ਬੰਦੇ ਰਹਿ ਗਏ ਸੀ ਜਿਹੜੇ ਵਿਦਾਈ 'ਤੇ ਚਾਹੀਦੇ ਸੀ, ਹੈ ਨਾ, ਵੀ ਘਰ ਘਰ ਦੇ ਜ਼ਿਆਦਾ ਬੰਦੇ ਰਹਿ ਗਏ ਸੀਗੇ, ਬਾਕੀ ਸਭ ਚਲੇ ਗਏ ਸੀਗੇ। ਤੇ ਇੱਥੇ ਮੰਮੀ ਹੁਣੀ ਛੋਟੀ ਮਾਸੀ ਦੇ ਨੂੰਹ ਪੁੱਤ ਨਾਲ ਕੋਈ ਗੱਲਬਾਤ ਕਰ ਰਹੇ ਸੀਗੇ ਤੇ ਬਹੁਤ ਮਜ਼ਾ ਆਇਆ ਸਾਰੇ ਵਿਆਹ 'ਚ। ਤੇ ਵੀਰਾ ਭਾਬੀ ਵੀ ਇੱਥੇ ਬੈਠੇ ਸੀ ਵਿਚਾਰੇ, ਟਾਈਮ ਸਪੈਂਡ ਕਰ ਰਹੇ ਸੀ ਇਕੱਲੇ ਬੈਠ ਕੇ ਤੇ ਹਰ ਬੰਦਾ enjoy ਕਰ ਰਿਹਾ ਸੀ।
ਉਹ ਜੁੱਤੀਆਂ ਨਾਲ ਖੇਲ ਰਹੇ ਨੇ। ਓਏ ਸ਼ੂਰਵੀਰ, ਦਿਖਾਈ ਤੇਰੇ ਹੱਥ 'ਚ ਕੀ ਆ? ਵੇਖੋ ਮੇਰੀ ਜੁੱਤੀ, ਉਹ ਦੀਦੀ ਦੀ ਜੁੱਤੀ ਨਾਲ ਖੇਲ ਰਿਹਾ ਹੈ। ਇਹ ਤੇਜੂ ਦੀਦੀ, ਤੇਜਵੀਰ ਦੀਦੀ, ਉਧਰ ਕੀ ਹੋ ਰਿਹਾ? ਉਹ ਵੇਖੋ।
ਕੀ ਸਾਡੀ ਹੀਲਸ ਦੇ ਨਾਲ ਖੇਲ
ਉਧਰ ਸਾਡੀ ਹੀਲ ਨਾਲ ਖੇਲ ਰਹੇ ਨੇ।
ਮੇਰੇ ਪੈਰ ਥੱਕ ਗਏ, ਮੈਂ ਹੀਲ ਤੇ ਸਾਡੀ ਇੰਨੇ ਵੀ ਥੱਕ ਗਏ ਤੇ ਜਾ ਰਿਹਾ ਹੈ।
ਮੈਂ ਵੀ ਉਤਾਰਤੀ, ਮੇਰੇ ਕਾਲੇ ਹੋ ਗਏ।
ਵਾਓ।
ਮੇਰੇ ਨੇਲਸ ਵੀ ਉਤਰ ਗਏ, ਬਾਕੀ ਮੇਰੇ ਇੱਕ ਆ ਵੇਖੋ ਆਏ ਹੋਏ ਨੇ। ਮੇਰੀ ਤਾਂ ਜੁੱਤੀ ਲੱਗ ਗਈ, ਹੋ ਗਈ ਉੱਤਰ।
ਲੋ ਜੀ, ਵਿਦਾਈ ਦਾ ਟਾਈਮ ਆ ਚੁੱਕਿਆ ਸੀ। ਬਹੁਤ ਵਧੀਆ Song, Malwai Song ਬਈ ਗਾ ਰਹੇ ਸੀਗੇ, ਪਰ ਮੈਂ ਵੋਲੀਅਮ ਉਹਦੀ ਡਾਊਨ ਕਰ ਦਿੱਤੀ ਤੇ ਨਹੀਂ ਤੇ ਬਹੁਤ ਅੱਛਾ ਲੱਗ ਰਿਹਾ ਸੀ ਵਿਦਾਈ ਦਾ Song। ਤੇ ਇੰਨਾ ਕੁ ਹੀ ਮੈਂ ਵਿਆਹ ਦੀ ਵੀ ਇੰਨੀ ਕੁ ਵੀਡੀਓ ਬਣਾਈ ਸੀ, ਮੈਂ ਜ਼ਿਆਦਾ ਨਹੀਂ ਬਣਾ ਪਾਈ ਤੇ ਜਿੰਨੀ ਕੁ ਬਣਾਈ ਤੁਹਾਨੂੰ ਮੈਂ ਦਿਖਾਤਾ ਵਲੋਗ। ਤੇ ਹੁਣ ਆਪਣੇ ਘਰ ਦੇ ਹੀ ਵਲੋਗ ਨੈਕਸਟ ਆਉਣਗੇ ਤੇ ਇੱਦਾਂ ਹੀ ਪਿਆਰ ਬਣਾ ਕੇ ਰੱਖਣਾ। ਦੂਸਰੇ ਵਲੋਗ ਬਹੁਤ ਵਧੀਆ ਤੁਸੀਂ ਰਿਸਪੌਂਸ ਦਿੱਤਾ। ਤੇ ਇਹ ਮੰਮੀ ਹੁਣਾਂ ਦੇ ਘਰ ਦੀ ਹੀ ਵੀਡੀਓ ਵਾ ਆਪਣੀ, ਤੇ ਆਪਾਂ ਉੱਥੇ ਜਾ ਕੇ ਵੀ ਸਾਗ ਨਹੀਂ ਛੱਡਿਆ। ਗਏ ਅਸੀਂ ਵਿਆਹ ਤੇ ਸੀ enjoy ਕਰਨ, ਪਰ ਫਿਰ ਵੀ ਸਾਗ 'ਚ ਧਿਆਨ ਸੀ ਸਾਡਾ। ਅਸੀਂ ਸੌਰੀ ਆਲਮਗੀਰ ਸਾਹਿਬ ਗਏ ਸੀ ਨਾ ਜਦੋਂ, ਉੱਥੇ ਖੇਤ ਆਏ ਸੀਗੇ ਤੇ ਉੱਥੇ ਆਪਾਂ ਨਾ ਬਈ ਉਹਨਾਂ ਨੂੰ ਪੁੱਛ ਕੇ ਸਾਗ ਤੋੜਿਆ ਸੀ। ਉਹ ਕਹਿੰਦੇ ਵੀ ਤੋੜ ਲਓ, ਜਿੰਨਾ ਮਰਜ਼ੀ ਲੈ ਜਾਓ। ਤੇ ਫਿਰ ਅਸੀਂ ਵਾਹਵਾ ਸਾਰਾ ਸਾਗ ਲਿਆਂਦਾ ਸੀਗਾ ਤੇ ਫਿਰ ਮੰਮੀ ਨੇ ਬੜਾ ਵਧੀਆ ਸਾਗ ਬਣਾ ਕੇ ਖਵਾਇਆ ਸਾਨੂੰ, ਹੈ ਨਾ। ਇਹ ਸਰ੍ਹੋਂ ਦਾ ਸਾਗ ਸੀ, ਦਿੱਲੀ ਵਿੱਚ ਤੇ ਜ਼ਿਆਦਾ ਗੋਭੀ ਸਰ੍ਹੋਂ ਦਾ ਸਾਗ ਆਉਂਦਾ ਤੇ ਇਹ ਥੋੜ੍ਹਾ ਨਾ ਕੁੜੱਤਣ ਜਿਹੀ ਵਾਲਾ ਵੀ ਹੁੰਦਾ ਹੈ। ਅਸੀਂ ਜਿਵੇਂ ਖਾਂਦੇ ਨਹੀਂ ਨਾ ਆਹ ਵਾਲਾ ਸਾਗ, ਪਰ ਬਹੁਤ ਟੇਸਟੀ ਲੱਗਦਾ ਹੈ। ਦਿੱਲੀ ਵਿੱਚ ਬਹੁਤ ਘੱਟ ਮਿਲਦਾ ਆਹ ਵਾਲਾ ਸਾਗ। ਤੇ ਇੱਥੇ ਵੀ ਮੈਂ ਕੰਮ ਕਰ ਰਹੀ ਸੀਗੀ, ਮੈਂ ਕਿਹਾ ਚੱਲ ਮੈਂ ਫਟਾਫਟ ਮੰਮੀ ਦੇ ਨਾਲ ਕਰਵਾ ਦੇਵਾਂ, ਹੈ ਨਾ। ਵੱਡੀ ਭੈਣ ਨੇ ਤੇ ਤੁੜਵਾ ਕੇ ਲਿਆਂਦਾ ਸੀ ਸਾਗ, ਵੀ ਨਾਲ ਮੰਮੀ ਦੇ ਗਈ ਸੀ ਖੇਤਾਂ 'ਚ। ਤੇ ਇੱਥੇ ਮੈਂ ਮੰਮੀ ਦੇ ਨਾਲ ਵੀ ਸਾਫ਼ ਕਰਵਾਇਆ ਸਾਰਿਆਂ ਨੇ, ਤੇ ਫਿਰ ਰਲ ਮਿਲ ਕੇ ਆਪਾਂ ਫਟਾਫਟ ਸਾਗ ਧਰ ਦਿੱਤਾ, ਕਿਉਂਕਿ ਨਾ ਵੀ ਦੇਖੋ enjoy ਕਰਨ ਦੇ ਨਾਲ ਨਾਲ ਸਾਨੂੰ ਖਾਣ ਪੀਣ ਦਾ ਵੀ ਧਿਆਨ ਰੱਖਣਾ ਪੈਂਦਾ, ਹੈ ਨਾ। ਤੇ ਇਸ ਕਰਕੇ ਕਿਸੇ ਨੂੰ ਕੋਈ ਟੈਨਸ਼ਨ ਤੇ ਨਹੀਂ ਹੋਏਗੀ ਨਾ ਵੀ ਸਬਜ਼ੀ ਬਣਾਉਣੀ ਹੈ ਤੇ ਸਾਗ ਬਣਿਆ ਹੋਏਗਾ ਤੇ ਆਪਾਂ ਤੜਕਾ ਲਗਾਵਾਂਗੇ ਤੇ ਰੋਟੀ ਬਣਾ ਲਾਂਗੇ। ਤੇ ਇੱਥੇ ਮੈਂ ਹਿਲਾਇਆ ਸੀ ਸਾਗ, ਮੇਰੇ ਕੋਲ ਹਿੱਲ ਨਹੀਂ ਰਿਹਾ ਸੀਗਾ। ਫਿਰ ਉਸ ਤੋਂ ਬਾਅਦ ਮੰਮੀ ਨੂੰ ਮੈਂ ਆਵਾਜ਼ ਲਗਾ ਰਹੀ ਸੀ ਤੇ ਮੰਮੀ ਨੇ ਚੰਗੀ ਤਰ੍ਹਾਂ ਸਾਗ ਹਿਲਾਇਆ ਸੀ। ਤੇ ਮੰਮੀ ਸਾਨੂੰ ਗੁੱਸੇ ਵੀ ਹੋ ਰਹੇ ਸੀ। ਮੰਮੀ ਕਹਿੰਦੇ ਵੀ ਤੁਸੀਂ ਚੰਗੀ ਤਰ੍ਹਾਂ ਸਾਗ ਨਹੀਂ ਹਿਲਾਇਆ, ਨੀਚੇ ਵਾਲਾ ਵੀ ਨੀਚੇ ਹੀ ਆ, ਉਹ ਜ਼ਿਆਦਾ ਯੈਲੋ ਜਿਹਾ ਹੋ ਗਿਆ ਸੀਗਾ। ਤੇ ਇੱਥੇ ਦੇਖਣਾ ਹੁਣ ਮੰਮੀ ਮੇਰੀ ਚੰਗੀ ਤਰ੍ਹਾਂ ਸਾਗ ਹਿਲਾਊਗੀ, ਨਾਲੇ ਮੈਨੂੰ ਕਹਿ ਵੀ ਰਹੀ ਸੀ, ਕਹਿੰਦੇ ਤੁਸੀਂ ਚੰਗੀਆਂ ਹੋ, ਸਾਗ ਹੀ ਨਹੀਂ ਹਿਲਾਇਆ ਤੁਸੀਂ। ਪਰ ਮੈਂ ਨਾ ਆਪਣੇ ਵੱਲੋਂ ਹਿਲਾਇਆ ਤੇ ਸੀ, ਪਰ ਭਾਬੀ ਮੇਰੀ ਰਸੋਈ 'ਚ ਉਸ ਤੋਂ ਪਹਿਲਾਂ ਸੀ, ਉਹਨਾਂ ਨੇ ਧਿਆਨ ਨਹੀਂ ਦਿੱਤਾ ਇਸ ਚੀਜ਼ 'ਤੇ। ਤੇ ਚਲੋ ਕੋਈ ਨਹੀਂ, ਉਹ ਤੇ ਹੁਣ ਮੰਮੀ ਨੇ ਚੰਗੀ ਤਰ੍ਹਾਂ ਹਿਲਾ ਕੇ ਸਹੀ ਕਰਤਾ ਸੀਗਾ। ਤੇ ਇਹ ਵੀ ਹੈਗਾ ਮੈਨੂੰ ਲੱਗਦਾ ਕੁੱਕਰ 7 ਲੀਟਰ ਦਾ ਕੁੱਕਰ ਹੋਏਗਾ, ਪਤਾ ਨਹੀਂ ਉਸ ਤੋਂ ਵੱਧ ਹੈ, ਮੈਨੂੰ ਪੱਕਾ ਪਤਾ ਨਹੀਂ ਆ। ਤੇ ਖੁੱਲ੍ਹਾ ਡੁੱਲ੍ਹਾ ਵਧੀਆ ਸਾਗ ਬਣ ਗਿਆ ਸੀਗਾ। ਤੇ ਵੀ ਖੇਤਾਂ 'ਚੋਂ ਤੋੜਿਆ ਹੋਇਆ ਸਾਗ ਜਾਂ ਵੇਚਣ ਜਿਹੜੇ ਆਉਂਦੇ, ਬਹੁਤ ਫਰਕ ਲੱਗਦਾ, ਹੈ ਨਾ। ਮੈਨੂੰ ਤਾਂ ਇੱਥੋਂ ਦੇ ਸਾਗ 'ਚ ਅਤੇ ਦਿੱਲੀ ਦੇ ਸਾਗ 'ਚ ਬਹੁਤ ਜ਼ਿਆਦਾ ਫਰਕ ਲੱਗਿਆ ਵੈਸੇ। ਤੇ ਇੱਥੇ ਨਾ ਸਾਗ ਬਣ ਚੁੱਕਿਆ ਸੀ ਤੇ ਵੱਡੀ ਭੈਣ ਤੜਕਾ ਲਗਾ ਰਹੀ ਸੀ। ਆਹ ਦੇਖੋ ਘੋਟਿਆ ਹੋਇਆ, ਘੋਟਣੇ ਦੇ ਨਾਲ ਘੋਟਿਆ ਹੋਇਆ ਸਾਗ ਹੋਰ ਤਰ੍ਹਾਂ ਦਾ ਲੱਗਦਾ, ਤੇ ਜਿਹੜਾ ਅਸੀਂ ਵੀ ਉਹਦੇ ਨਾਲ ਘੋਟਨੇ ਆ ਗ੍ਰਾਈਂਡਰ ਦੇ ਨਾਲ, ਉਹ ਹੋਰ ਤਰ੍ਹਾਂ ਦਾ ਹੁੰਦਾ। ਮੇਰੇ ਬੱਚਿਆਂ ਨੂੰ ਇਹ ਸਾਗ ਮੋਟਾ ਮੋਟਾ ਜਿਹਾ ਲੱਗਦਾ ਸੀ, ਕਹਿੰਦੇ ਇਹ ਕਿੱਦਾਂ ਘੋਟਿਆ? ਮੈਂ ਕਿਹਾ ਘੋਟਣੇ ਦੇ ਨਾਲ। ਤੇ ਪਰ ਖਾਣ 'ਚ ਟੇਸਟੀ ਲੱਗ ਰਿਹਾ ਸੀ। ਤੇ ਵੱਡੀ ਭੈਣ ਕਹਿੰਦੇ ਮੈਂ ਤੜਕਾ ਲਗਾਵਾਂਗੀ, ਤੇ ਮੈਂ ਕਿਹਾ ਚਲੋ ਲਗਾ ਦਿਓ ਤੁਸੀਂ ਤੜਕਾ, ਹੈ ਨਾ। ਸਾਰਾ ਵੀ ਚੀਜ਼ਾਂ ਆਪਾਂ ਕੱਟ ਦਿੱਤੀਆਂ ਸੀ, ਲਸਣ ਪਿਆਜ਼ ਜੋ ਵੀ ਜਿਹਦਾ ਤੜਕਾ ਲਗਾਈਦਾ। ਤੇ ਦੇਖੋ ਇੱਥੇ ਮੈਂ ਇਹੀ ਸੋਚ ਰਹੀ ਸੀ, ਮੈਂ ਤੇ ਸਾਗ ਬਣਿਆ ਬਣਾਇਆ ਲੈ ਕੇ ਵੀ ਆਉਣਾ ਸੀ, ਪਰ ਫਿਰ ਉਹ ਟਾਈਮ ਜਿਹਾ ਹੀ ਨਹੀਂ ਲੱਗਿਆ ਮੈਨੂੰ, ਸਾਗ ਦਾ ਧਿਆਨ ਜਿਹਾ ਹੀ ਨਹੀਂ ਗਿਆ, ਨਹੀਂ ਤੇ ਮੈਂ ਡੋਲੂ ਭਰਵਾ ਕੇ ਲੈ ਕੇ ਵੀ ਆਉਣਾ ਸੀਗਾ। ਤੇ ਇੱਥੇ ਆਟਾ ਭਾਬੀ ਨੇ ਆਟਾ ਗੁੰਨਤਾ, ਭੈਣ ਨੇ ਤੜਕਾ ਲਗਾਤਾ, ਮੰਮੀ ਹੁਣਾਂ ਨੇ ਵੀ ਮੰਮੀ ਨੇ ਤੇ ਮੈਂ ਰਲ ਕੇ ਸਾਗ ਨੂੰ ਸੀਟੀਆਂ ਲਵਾਤੀਆਂ। ਤਿੰਨ ਚਾਰ ਜਾਣਿਆਂ ਨੇ ਇਕੱਠੇ ਕੀਤਾ। ਇਹੀ ਮੇਰੀ ਭੈਣ ਬੋਲ ਰਹੀ ਸੀਗੀ, ਤੇ ਪਰ ਮੈਂ ਆਵਾਜ਼ ਡਾਊਨ ਕੀਤੀ ਕਿਉਂਕਿ ਫੋਨਾਂ ਦੀ ਆਵਾਜ਼ਾਂ ਵਿੱਚ ਆਈ ਜਾ ਰਹੀਆਂ ਸੀਗੀਆਂ। ਤੇ ਕਿੰਨਾ ਸੋਹਣਾ ਤੜਕਾ ਲੱਗ ਰਿਹਾ। ਤੇ ਧਨੀਆ ਵੀ ਪਾਉਣਗੇ ਵਿੱਚ, ਕਹਿੰਦੇ ਖੁਸ਼ਬੂ ਵਧੀਆ ਆਉਂਦੀ ਆ। ਤੇ ਆਪਣੇ ਜਿਵੇਂ ਇਹ ਆਪਣੇ ਘਰ ਤੜਕਾ ਲਗਾਉਂਦੇ, ਇਹਨਾਂ ਦਾ ਸਹੁਰੇ ਪਰਿਵਾਰ ਖਾਂਦੇ, ਉਸੇ ਤਰੀਕੇ ਨਾਲ ਇਹ ਆਪਣੇ ਤਰੀਕੇ ਨਾਲ ਤੜਕਾ ਲਗਾਉਣਗੇ। ਵੈਸੇ ਆਪਾਂ ਵੀ ਇੱਦਾਂ ਹੀ ਲਗਾਉਂਦੇ ਹਾਂ।
ਇਹ ਨਾ ਅਦਰਕ ਦੇ ਨਾ ਬਰੀਕ ਬਰੀਕ ਸਲਾਈਸ ਜੇ ਕੱਟ ਕੇ ਵੀ ਪਾਉਣਗੇ, ਕਹਿੰਦੇ ਉਹ ਜ਼ਿਆਦਾ ਵਧੀਆ ਲੱਗਦੇ ਹੁੰਦੇ ਆ। ਅਤੇ ਕਹਿੰਦੇ ਪਏ ਸੀ, ਪਰ ਮੈਂ ਇਹਨਾਂ ਨੂੰ ਨਾ ਵੀ ਮਤਲਬ ਕਿ ਮੈਂ ਕਿਹਾ ਤੁਸੀਂ ਆਪਣੇ ਤਰੀਕੇ ਨਾਲ ਜਿਵੇਂ ਲਗਾਉਣਾ ਲਗਾ ਲਓ। ਕਹਿੰਦੇ ਨਹੀਂ, ਜੇ ਨਹੀਂ ਬੱਚੇ ਖਾਂਦੇ ਤਾਂ ਆਪਾਂ ਨਹੀਂ ਪਾਉਂਦੇ ਇੱਦਾਂ। ਅਤੇ ਮੈਂ ਕਿਹਾ ਨਹੀਂ, ਖਾ ਤਾਂ ਲੈਂਦੇ ਆ, ਬਈ ਨਹੀਂ ਵੀ ਖਾਂਦੇ ਤਾਂ ਉਹ ਕੱਢ ਦਿੰਦੇ ਸਾਈਡ ਤੋਂ। ਹਨੀ ਦੀ ਖਾਸ ਤੌਰ 'ਤੇ ਆਦਤ ਆ, ਉਹ ਨਾ ਲਸਣ ਪਿਆਜ਼ ਪਤਾ ਨਹੀਂ ਕਿੱਦਾਂ ਕਰਦੀ ਆ, ਇੱਕ ਸਾਈਡ 'ਤੇ ਨਾ ਪਲੇਟ ਵਿੱਚ ਕੱਢ ਕੇ ਰੱਖ ਦੇਗੀ। ਅਤੇ ਮੈਂ ਕਹਾਂਗੀ ਤੂੰ ਕਿੱਦਾਂ ਚੁਗ ਲੈਂਦੀ ਆ ਸਾਗ 'ਚ, ਜਿਵੇਂ ਚਿੜੀਆਂ ਨਹੀਂ ਅੱਡ ਅੱਡ ਚੀਜ਼ਾਂ ਕਰ ਦਿੰਦੀਆਂ ਉੱਦਾਂ। ਅਤੇ ਲਓ ਜੀ, ਤੜਕਾ ਤਾਂ ਆਪਣਾ ਤਿਆਰ ਆ। ਬਸ ਹੁਣ ਇਹਦੇ ਵਿੱਚ ਸਾਗ ਪਾਵਾਂਗੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈ ਨਾ, ਜਿੰਨੇ ਕੁ ਮੈਂਬਰ ਆ ਉਸ ਹਿਸਾਬ ਨਾਲ ਆਪਾਂ ਸਾਗ ਨੂੰ ਤੜਕ ਲਾਂਗੇ। ਬਾਕੀ ਸਵੇਰੇ ਵੀ ਇੱਦਾਂ ਹੀ ਢੱਕ ਕੇ ਰੱਖ ਦਾਂਗੇ। ਸਾਗ ਦੂਸਰੇ ਦਿਨ ਵੀ ਬਹੁਤ ਜ਼ਿਆਦਾ ਸਵਾਦ ਹੋ ਜਾਂਦਾ ਉਸ ਤੋਂ ਦੂਸਰੇ ਦਿਨ ਜਾ ਕੇ। ਅਤੇ ਇੱਥੇ ਬੱਚਿਆਂ ਨੂੰ ਵੀ ਲੱਗੀ ਹੋਈ ਸੀ ਭੁੱਖ। ਅਤੇ ਇਹ ਵੀਡੀਓ ਵੈਸੇ ਮੈਂ ਉੱਦਣ ਦੀ ਬਣਾਈ ਹੈ ਜਿੱਦਣ ਆਪਾਂ ਆਲਮਗੀਰ ਸਾਹਿਬ ਗਏ ਸੀ, ਫਿਰ ਮੈਂ ਇਹਦੇ ਨਾਲ ਕਲਿੱਪ ਜੋੜਤੀ ਸੀਗੀ। ਮੈਂ ਕਿਹਾ ਚੱਲ ਇਹ ਵੀ ਹੁਣ, ਕਿਉਂਕਿ ਇਹ ਛੋਟਾ ਜਿਹਾ ਵਲੋਗ ਸੀਗਾ, ਇਹ ਤਕਰੀਬਨ 5 ਕੁ ਮਿੰਟ ਦਾ, 6 ਦਾ ਬਣਿਆ ਸੀਗਾ, ਅਤੇ ਫਿਰ ਮੈਂ ਇਹਦੇ ਨਾਲ ਹੀ ਲਗਾ ਦਿੱਤਾ। ਹੁਣ ਅਸੀਂ ਇੱਥੇ ਬਣਾਉਣੀ ਸੀ ਮੱਕੀ ਦੀ ਰੋਟੀ, ਫਿਰ ਮੱਕੀ ਦੀ ਰੋਟੀ ਆਪਾਂ ਕੈਂਸਲ ਕਰਤੀ, ਆਪਾਂ ਕਣਕ ਦੀ ਰੋਟੀ ਬਣਾਈ ਸੀਗੀ, ਕਿਉਂਕਿ ਨਾ ਮੰਮੀ ਨੂੰ ਜ਼ਿਆਦਾ ਟਾਈਮ ਲੱਗਣਾ ਸੀ, ਕਿਸੇ ਹੋਰ ਨੂੰ ਇੰਨੀ ਸਪੀਡ ਨਾਲ ਆਉਂਦੀ ਨਹੀਂ ਹੈ। ਅਤੇ ਮੰਮੀ ਦਾ ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀਗੀ, ਅਤੇ ਮੰਮੀ ਕਹਿੰਦੇ ਵੀ ਆਪਾਂ ਨਾ ਸਿੰਪਲ ਰੋਟੀ ਬਣਾ ਲੈਂਦੇ ਹਾਂ ਨਾਲ, ਅਤੇ ਵੀ ਮੈਂ ਤੁਹਾਨੂੰ ਬਾਅਦ 'ਚ ਮੱਕੀ ਦੀ ਖਵਾ ਦਾਂਗੀ ਰੋਟੀ। ਮੰਮੀ ਮੇਰੇ ਬਹੁਤ ਹੀ ਵਧੀਆ ਰੋਟੀ ਬਣਾਉਂਦੇ ਆ ਸੱਚੀ, ਅਤੇ ਬਿਲਕੁਲ ਟੁੱਟਦੀ ਨਹੀਂ ਹੈ, ਗੋਲ ਗੋਲ ਹੈ ਨਾ। ਕਈ ਤਾਂ ਵੀ ਵਿੱਚ ਕਣਕ ਦਾ ਆਟਾ ਸਾਡੇ ਵਰਗੇ ਮਿਕਸ ਕਰਕੇ ਬਣਾ ਲੈਂਦੇ ਵੀ ਚਲੋ ਬਈ ਬਣ ਜੂਗੀ ਇਹ ਵਧੀਆ ਤਰ੍ਹਾਂ, ਪਰ ਨਹੀਂ, ਇਹ ਤਾਂ ਦੂਸਰੀ ਤਰ੍ਹਾਂ ਹੀ ਬਣਾਉਂਦੇ, ਬਹੁਤ ਵਧੀਆ ਬਣਾਉਂਦੇ। ਅਤੇ ਮੈਂ ਟੇਸਟ ਕਰਕੇ ਦੇਖ ਰਹੀ ਸੀ ਸਾਗ, ਅਤੇ ਵਾਕਈ ਸਾਗ ਤਾਂ ਬਹੁਤ ਵਧੀਆ ਬਣਿਆ ਸੀਗਾ ਅਤੇ ਵਧੀਆ ਲੱਗ ਰਿਹਾ ਸੀਗਾ ਦੇਖਣ ਵਿੱਚ ਵੀ, ਰੰਗ ਰੂਪ ਵੀ ਸਾਗ ਦਾ ਵਧੀਆ ਸੀ। ਆਹ ਦੇਖੋ, ਹੁਣ ਇਹਨਾਂ ਨੇ ਪਾਤਾ ਧਨੀਆ। ਅਤੇ ਆਹ ਦੇਖੋ, ਜਿਹੜੇ ਸਲਾਈਸ ਜੇ ਕੱਟੇ ਹੋਏ ਸੀ ਇਹਨਾਂ ਨੇ ਹਲਕੇ ਹਲਕੇ ਜੇ ਉਹਦੇ, ਮਤਲਬ ਕਿ ਹਰੇ ਪਿਆਜ਼ ਦੇ ਅਤੇ ਕੀ ਕਹਿੰਦੇ ਉਹਨੂੰ ਅਦਰਕ ਦੇ, ਉਹ ਇਹਨਾਂ ਨੇ ਪਾਤਾ। ਹੁਣ ਕਹਿੰਦੇ ਸੀ ਉੱਤੇ ਮੱਖਣ ਪਾ ਦਾਂਗੇ, ਇੱਕ ਵਾਰੀ ਹਿਲਾ ਦਾਂਗੇ, ਬਾਕੀ ਜਿੰਨਾ ਜਿੰਨਾ ਕਿਸੇ ਨੂੰ ਚਾਹੀਦਾ ਹੋਊਗਾ ਆਪ ਹੀ ਆਪਣੇ ਸਾਗ ਵਿੱਚ ਪਾ ਲੈਣਗੇ। ਅਤੇ ਇਸ ਤਰੀਕੇ ਨਾਲ ਇਹ ਤੜਕਾ ਲਗਾਉਂਦੇ ਹੋਣਗੇ ਆਪਣੇ ਘਰ, ਅਤੇ ਉਸੇ ਤਰੀਕੇ ਨਾਲ ਇਹਨਾਂ ਨੇ ਸਾਨੂੰ ਬਣਾ ਕੇ ਦਿੱਤਾ। ਇੱਥੇ ਵੀਰਾ ਭਾਬੀ ਬਾਹਰ ਖਲੋਤੇ ਹੋਏ ਸੀਗੇ ਅਤੇ ਹੁਣ ਬਸ ਰੋਟੀ ਖਾਣ ਦੀ ਤਿਆਰੀ ਹੀ ਚੱਲਣ ਦੀ ਸੀਗੀ। ਜ਼ਰੂਰ ਦੱਸਣਾ ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਿਆ। ਅਤੇ ਬਸ ਇੱਥੋਂ ਲੁਧਿਆਣੇ ਦੇ ਵਲੌਗ ਆਪਣੇ ਤਕਰੀਬਨ ਮੈਨੂੰ ਲੱਗਦਾ ਇਹ ਨੈਕਸਟ ਵਲੌਗ ਹੋਏਗਾ ਨਹੀਂ, ਮੈਨੂੰ ਪੱਕਾ ਯਾਦ ਨਹੀਂ ਹੈ ਵੈਸੇ, ਜੇ ਹੋਇਆ ਤਾਂ ਇੱਕ ਹੋਰ ਪਾ ਦਾਂਗੇ। ਅਤੇ ਇਸੇ ਨਾਲ ਮੈਂ ਕਰਦੀ ਹਾਂ ਵਲੌਗ the and. Bye.